ਇਸ ਵੇਲੇ ਮੌਜੂਦ ਆ ਗੁਰਦਾਸਪੁਰ ਜ਼ਿਲ੍ਹੇ ਦੇ ਇਤਿਹਾਸਿਕ ਕਸਬਾ ਕਲਾਨੌਰ ਵਿਖੇ, ਜਿੱਥੇ ਮਹਾ ਸ਼ਿਵਰਾਤਰੀ ਦੇ ਪਰਵ ਮੌਕੇ ਅ, ਰਾਤ ਦਾ ਸਮਾਂ ਹੋ ਚੁੱਕਿਆ ਵਾ, ਲੇਕਿਨ ਲਗਾਤਾਰ ਸਵੇਰ ਤੋਂ ਸ਼ਰਧਾਲੂ ਇੱਥੇ ਆ ਰਹੇ ਆ। ਔਰ ਮੈਂ ਪਿੱਛੇ ਕੈਮਰਾਮੈਨ ਨੂੰ ਕਹਾਂਗਾ ਦਿਖਾਓ, ਪ੍ਰਾਚੀਨ ਮੰਦਿਰ ਆ ਜਿੱਥੇ ਲੋਕ ਵੱਡੀਆਂ ਲਾਈਨਾਂ ਦੇ ਵਿੱਚ ਜਿਹੜਾ ਵਾ ਆ ਕੇ ਮੱਥਾ ਟੇਕ ਰਹੇ ਆ। ਲੋਕਾਂ ਦੀ ਆਸਥਾ ਦਾ ਕੇਂਦਰ ਆ ਇਹ ਪ੍ਰਾਚੀਨ ਕਲਾਨੌਰ ਦਾ ਸ਼ਿਵ ਮੰਦਿਰ, ਜਿਸ ਦੇ ਵਿੱਚ ਲਗਾਤਾਰ ਲੋਕ ਆ ਕੇ ਅੱਜ ਸ਼ਿਵਰਾਤਰੀ ਵਾਲੇ ਦਿਨ ਮੱਥਾ ਟੇਕ ਰਹੇ ਆ। ਔਰ ਲਗਾਤਾਰ ਇੱਥੇ ਰਾਤ ਭਰ ਜਿਹੜਾ ਵਾ ਪ੍ਰੋਗਰਾਮ ਚੱਲ ਰਿਹਾ ਵਾ। ਔਰ ਅ, ਬਹੁਤ ਸਾਰੇ ਸ਼ਰਧਾਲੂ ਜਿਹੜੇ ਆ ਵਿਦੇਸ਼ਾਂ ਤੋਂ ਵੀ ਆਏ ਹੋਏ ਆ, ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ, ਹਰ ਜਾਤ ਧਰਮ ਦੇ ਲੋਕ ਜਿਹੜੇ ਆ ਉਹ ਇੱਥੇ ਸਾਨੂੰ ਨਜ਼ਰ ਆ ਰਹੇ ਆ। ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਆਪਸੀ ਭਾਈਚਾਰਕ ਸਾਂਝ ਦਾ ਪ੍ਰਤੀਕ ਵੀ ਇਹ ਸਥਾਨ ਹੈਗਾ ਵਾ। ਇੱਥੇ ਲੋਕਲ ਗੁਰਦਾਸਪੁਰ ਪੁਲਿਸ ਵੱਲੋਂ ਵੀ ਵਧੀਆ ਸੁਰੱਖਿਆ ਪ੍ਰਬੰਧ ਕੀਤੇ ਗਏ ਆ। ਖਾਸ ਤੌਰ ਤੇ ਅ, ਜਿਹੜੀ ਨਵੀਂ ਗੱਲ ਆ ਦੇਖਣ ਵਾਲੀ ਇੱਥੇ ਇਹ ਆ ਕਿ ਬਹੁਤ ਡਿਵੈਲਪਮੈਂਟ ਜਿਹੜੀ ਆ ਇਸ ਸਾਲ ਜਿਹੜਾ ਸ਼ਰਧਾਲੂਆਂ ਨੂੰ ਨਜ਼ਰ ਆ ਰਹੀ ਆ। ਸੋ ਗੱਲਬਾਤ ਦੌਰਾਨ ਆਪਾਂ ਕੋਸ਼ਿਸ਼ ਕਰਦੇ ਆ, ਕੈਮਰਾਮੈਨ ਨੂੰ ਮੈਂ ਕਹਾਂਗਾ ਕਿ ਮੇਰੇ ਨਾਲ ਆਓ, ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਆ। ਸਾਡੇ ਨਾਲ ਇੱਕ ਸ਼ਿਵ ਭਗਤ ਗੱਲਬਾਤ ਕਰਨ ਲਈ ਮੌਜੂਦ ਨੇ। ਭਾਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਦੀਪਕ ਮਹਾਜਨ ਹੈ।
ਅ, ਸਰ, ਕਿੱਥੋਂ ਆਏ ਤੁਸੀਂ?
ਬੇਸਿਕਲ ਕਲਾਨੌਰ ਦਾ ਰਹਿਣ ਵਾਲਾ।
ਓਕੇ ਸਰ, ਜਗ੍ਹਾ ਬਾਰੇ ਕੀ ਕਹਿਣਾ ਚਾਹੋਗੇ? ਅੱਜ ਬਹੁਤ ਸ਼ਿਵਰਾਤਰੀ ਦੇ ਉੱਤੇ ਰੌਣਕ ਜਿਹੜੀ ਆ ਲੱਗੀ ਆ, ਕੀ ਕਹਿਣਾ ਚਾਹੋਗੇ?
ਇਹ ਸਾਡੇ ਸ਼ਹਿਰ ਦਾ, ਇਲਾਕੇ ਦਾ ਸਭ ਤੋਂ ਪਵਿੱਤਰ ਮੰਦਿਰ ਹੈ ਜੋ ਕਿ ਧਰਮ ਸਥਾਨਾਂ ਤੋਂ ਉੱਤੇ ਹੈ।
ਜੀ ਜੀ
ਇਹ ਸਾਡੇ ਸ਼ਿਵ ਭੋਲੇ ਦਾ ਜੋ ਵੀ ਆਰਾਧਨਾ ਮੂੰਹ ਚੋਂ ਕੋਈ ਕੱਢਦਾ, ਉਹਦੀ ਪੂਰੀ ਹੁੰਦੀ ਹੈ।
ਜੀ
ਹਾਂਜੀ, ਤੇ ਇੱਥੇ ਦੂਰੋਂ ਦੂਰੋਂ ਆਈਆਂ ਸੰਗਤਾਂ, ਬੜੇ ਦੇਸ਼ ਵਿਦੇਸ਼ ਤੋਂ ਵੀ ਸੰਗਤਾਂ ਆਣ ਕੇ ਇੱਥੇ ਆਣ ਕੇ ਆਪਣਾ ਆਨੰਦ ਲੈਂਦੀਆਂ ਨੇ।
ਜੀ ਅ, ਭਾਜੀ, ਇਸ ਸਾਲ ਅਗਰ ਗੱਲ ਕਰੀਏ ਤੇ ਅ, ਕਾਫੀ ਇੱਕ ਇੱਕ ਨਵਾਂ ਰੂਪ ਜਿਹੜਾ ਵਾ ਭੋਲੇ ਸ਼ੰਕਰ ਦਾ ਨਜ਼ਰ ਆ ਰਿਹਾ, ਡਿਵੈਲਪਮੈਂਟ ਬੜੀ ਹੋਈ ਹੈ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੋ ਵੀ ਸ਼ਿਵ ਮੰਦਿਰ ਦੇ ਵਿੱਚ ਹੋ ਰਿਹਾ, ਬਹੁਤ ਵਧੀਆ, ਤੇ ਜੋ ਪ੍ਰਬੰਧਕ ਕਰ ਰਹੇ ਨੇ, ਬਹੁਤ ਵਧੀਆ ਮਨ ਧਨ ਨਾਲ ਕਰ ਰਹੇ ਨੇ।
ਭਾਜੀ, ਅ, ਕੋਈ ਗੱਲ ਦੱਸੋ ਬਚਪਨ ਦੀ ਜਿਹੜੀ ਜਦੋਂ ਕਿਤੇ ਤੁਸੀਂ ਇੱਕ ਅ, ਆਪਣੇ ਬਚਪਨ ਵਿੱਚ ਆਪਣੇ ਮਾਤਾ ਪਿਤਾ ਦੀ ਉਂਗਲ ਫੜ ਕੇ ਇੱਥੇ ਆਉਂਦੇ ਸੀਗੇ, ਕੋਈ ਗੱਲ ਯਾਦ ਹੋਵੇ ਜਿਹੜੀ ਹਰ ਸਾਲ ਸ਼ਿਵਰਾਤਰੀ ਤੇ ਯਾਦ ਆਉਂਦੀ ਆ?
ਕਹਿੰਦੇ ਨੇ ਕਿ ਜਿੰਨੇ ਵੇਖਿਆ ਨਹੀਂ ਲਾਹੌਰ, ਵੇਖੇ ਕਲਾਨੌਰ। ਜੋ ਕਿ ਜਿਹੜਾ ਵੀ ਇਸ ਜਗ੍ਹਾ ਦੇ ਉੱਪਰ ਭਗਵਾਨ ਸ਼ਿਵ ਦੇ ਆਉਂਦਾ, ਉਹ ਸਦਾ ਹੀ ਸੁਖੀ ਰਹਿੰਦਾ ਤੇ ਜੋ ਮੰਗ ਮਨ ਕਰਦਾ ਹੈ ਕਿ ਜਿਹੜਾ ਬੰਦਾ ਗਿਆਰਾਂ ਸੋਮਵਾਰ ਇੱਥੇ ਮਨ ਧਨ ਨਾਲ ਕਰਦਾ, ਉਹਦੀ ਸਦਾ ਹੀ ਹਰ ਚੀਜ਼ ਪੂਰੀ ਹੁੰਦੀ ਹੈ।
ਗੱਲਬਾਤ ਲਈ ਧੰਨਵਾਦ। ਇਹ ਸਨ ਸ਼ਰਧਾਲੂ ਜਿਨ੍ਹਾਂ ਨੇ ਅ, ਇਸ ਜਗ੍ਹਾ ਬਾਰੇ ਇੱਕ ਗੱਲ ਦੱਸੀ ਹੈ, ਜਿਹਨੇ ਵੇਖਿਆ ਨਹੀਂ ਲਾਹੌਰ ਉਹ ਵੇਖੇ ਆ ਕੇ ਕਲਾਨੌਰ। ਔਰ ਵਾਕਈ ਅੱਜ ਕਲਾਨੌਰ ਜਿਹੜਾ ਵਾ ਵੇਖਣ ਵਾਲਾ ਵਾ, ਬਹੁਤ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਨਤਮਸਤਕ ਹੋ ਰਹੇ ਆ। ਆਪਾਂ ਕੋਸ਼ਿਸ਼ ਕਰਦੇ ਹਾਂ, ਟਰਾਈ ਕਰਦੇ ਹਾਂ, ਕਿਉਂਕਿ ਕਰਾਊਡ ਬਹੁਤ ਜ਼ਿਆਦਾ ਵਾ, ਲੇਕਿਨ ਫਿਰ ਵੀ ਟਰਾਈ ਕਰਦੇ ਹਾਂ ਕਿ ਅਗਰ ਮੰਦਿਰ ਦੀ ਪ੍ਰਬੰਧਕ ਕਮੇਟੀ ਦੇ ਕਿਸੇ ਆਗੂ ਨਾਲ ਵੀ ਗੱਲਬਾਤ ਹੋ ਜਾਏ। ਕੈਮਰਾਮੈਨ ਨੂੰ ਮੈਂ ਕਹਾਂਗਾ ਆਓ ਦਿਖਾਓ, ਉਧਰ ਲਗਾਤਾਰ ਧਾਰਮਿਕ ਪ੍ਰੋਗਰਾਮ ਵੀ ਚੱਲ ਰਿਹਾ ਵਾ। ਇਹ ਸਾਰੀ ਰਾਤ ਇਹ ਧਾਰਮਿਕ ਪ੍ਰੋਗਰਾਮ ਜਿਹੜਾ ਵਾ ਚੱਲਣਾ ਵਾ ਔਰ ਲੋਕ ਅ, ਇੱਕ ਆਸਥਾ ਦਾ ਕੇਂਦਰ ਬਣਿਆ ਹੋਇਆ ਵਾ ਲੋਕਾਂ ਦੇ ਲਈ। ਕੈਮਰਾਮੈਨ ਨੂੰ ਮੈਂ ਕਹਾਂਗਾ ਕਿ ਅੰਦਰ ਆਉਣ ਦੀ ਕੋਸ਼ਿਸ਼ ਕਰੋ, ਚਲਦੇ ਚਲਦੇ ਆਜੋ। ਕੈਮਰਾਮੈਨ ਨੂੰ ਮੈਂ ਕਹਾਂਗਾ ਮੇਰੇ ਨਾਲ ਆਉਣ ਦੀ ਕੋਸ਼ਿਸ਼ ਕਰੋ। ਲਗਾਤਾਰ ਸ਼ਰਧਾਲੂ ਜਿਹੜੇ ਆ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੇ ਆ ਔਰ ਲਗਾਤਾਰ ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਆ ਉਹ ਇੱਥੇ ਲੋਕਾਂ ਦੇ ਲਈ ਲੱਗੇ ਹੋਏ ਆ। ਕੈਮਰਾਮੈਨ ਨੂੰ ਮੈਂ ਕਹਾਂਗਾ ਨਾਲ ਨਾਲ ਚੱਲਦੇ ਚੱਲੋ ਔਰ ਬਹੁਤ ਵਧੀਆ ਜਿਹੜਾ ਵਾ ਉਹ ਪ੍ਰਬੰਧ। ਵੇ ਸਾਹਿਬ ਵੀ ਸਾਨੂੰ ਮਿਲ ਗਏ ਨੇ, ਬਹੁਤ ਨਾਮੀ ਇਹ ਕਲਾਨੌਰ ਦੇ ਸਮਾਜ ਸੇਵੀ ਨੇ। ਹਾਂਜੀ ਵੇ ਸਾਹਿਬ, ਅੱਜ ਸ਼ਿਵਰਾਤਰੀ ਮੌਕੇ ਬਹੁਤ ਰੌਣਕਾਂ ਲੱਗੀਆਂ, ਕੀ ਕਹਿਣਾ ਚਾਹੋਗੇ?
ਸ਼ਿਵਰਾਤਰੀ ਵੇਖੋ ਜੀ, ਭੋਲੇਨਾਥ ਦੇ ਨਾਲ ਸੰਬੰਧਿਤ ਤਿਉਹਾਰ ਆ ਔਰ ਭੋਲੇਨਾਥ ਜਿਹੜੇ ਹੈ ਹੀ ਭੋਲੇ ਨੇ, ਸਭ ਦੀਆਂ ਮਨੋਕਾਮਨਾ ਇਨਸਟੈਂਟ ਪੂਰੀਆਂ ਕਰਦੇ ਨੇ। ਕੋਈ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਤੁਸੀਂ ਵੇਖੋਗੇ ਤੇ ਹਰ ਧਰਮ ਦਾ ਲੋਕ ਆ ਕੇ ਨਤਮਸਤਕ ਹੋਣ ਦਿਆ ਔਰ ਭੋਲੇਨਾਥ ਦੇ ਆ ਕੇ ਚਰਨਾਂ 'ਚ ਨਤਮਸਤਕ ਹੋ ਕੇ ਆਪਣੀਆਂ ਮਨੋਕਾਮਨਾਵਾਂ ਜਿਨ੍ਹਾਂ ਦੀਆਂ ਪੂਰੀਆਂ ਹੋਈਆਂ ਉਹ ਆ ਕੇ ਧੰਨਵਾਦ ਕਰਦੇ ਪਏ ਨੇ। ਕੁਝ ਲੋਕ ਆ ਕੇ ਇੱਥੋਂ ਆਪਣੀਆਂ ਮਨੋਕਾਮਨਾ ਮੰਗਦੇ ਪਏ ਨੇ। ਇਹ ਸ਼ਰਤੀਆ ਵਾ ਕਿ ਕਲਾਨੌਰ ਦੇ ਵਿੱਚ ਜਿਹੜਾ ਵੀ ਕੋਈ ਇੱਕ ਸ਼ਿਵਰਾਤਰੀ ਤੇ ਆ ਕੇ ਆ ਕੇ ਆਪਣੀ ਮਨੋਕਾਮਨਾ ਮੰਗਦਾ, ਉਹਦੀ ਅਗਲੀ ਸ਼ਿਵਰਾਤਰੀ ਤੱਕ ਮਨੋਕਾਮਨਾ ਪੂਰਨ ਹੋਈ ਹੁੰਦੀ ਆ। ਇਸ ਕਰਕੇ ਇਹਦਾ ਇੱਕ ਵਿਸ਼ੇਸ਼ ਮਹੱਤਵ ਆ। ਕਲਾਨੌਰ ਸ਼ਿਵ ਮੰਦਿਰ ਦਾ ਵੈਸੇ ਹੀ ਵਰਲਡ ਵਾਈਡ ਇੱਕ ਅਲੱਗ ਮਹੱਤਵ ਆ। ਇੱਦਾਂ ਦਾ ਸ਼ਿਵਲਿੰਗ ਨਾ ਕਿਤੇ ਦੁਨੀਆ ਤੇ ਹੈ, ਨਾ ਕਿਸੇ ਨੇ ਦੇਖਿਆ ਹੋਏਗਾ। ਲਾਈਂਗ ਸਟੇਟ ਸ਼ਿਵਲਿੰਗ ਜਿਹੜਾ ਵਾ ਸਿਰਫ ਕਲਾਨੌਰ ਦੇ ਵਿੱਚ ਆ ਔਰ ਸਵੈੰਭੂ ਆ। ਇਸ ਕਰਕੇ ਇਹਦਾ ਇੱਕ ਵਿਸ਼ੇਸ਼ ਮਹੱਤਵ ਆ ਕਲਾਨੌਰ ਦੇ ਵਿੱਚ ਸ਼ਿਵਰਾਤਰੀ ਦਾ ਔਰ ਤੁਸੀਂ ਵੇਖ ਹੀ ਰਹੇ ਹੋ ਕਿ ਲੋਕਾਂ 'ਚ ਕਿੰਨਾ ਉਤਸ਼ਾਹ ਵਾ।
ਭਾਜੀ, ਕੋਈ ਪੁਰਾਣਿਕ, ਇਤਿਹਾਸਿਕ, ਧਾਰਮਿਕ ਗੱਲ ਜਿਹੜੀ ਇਸ ਜਗ੍ਹਾ ਬਾਰੇ ਹੋਵੇ, ਥੋੜਾ ਉਹ ਦਰਸ਼ਕਾਂ ਨੂੰ ਦੱਸ ਦਿਓ ਜੀ।
ਦੇਖੋ ਜੀ, ਜਿੱਦਾਂ ਕਿ ਮੁਗਲਾਂ ਦੇ ਸਮੇਂ ਦੇ ਵਿੱਚ ਮੰਦਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ, ਉਸੇ ਦਾ ਹਿੱਸਾ ਇਹ ਮੰਦਿਰ ਵੀ ਰਿਹਾ। ਇਹ ਧੰਨਵਾਦ ਆ ਮਹਾਰਾਜਾ ਖੜਕ ਸਿੰਘ ਜੀ ਦਾ, ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿ ਉਹਨਾਂ ਦੇ ਕਾਰਜਕਾਲ ਦੇ ਵਿੱਚ ਇਹ ਮੰਦਿਰ ਦੁਬਾਰਾ ਹੋਂਦ ਵਿੱਚ ਆਇਆ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਮਾਂ ਚੱਲ ਰਿਹਾ ਸੀਗਾ, ਹਿੰਦ ਉਸ ਸਮੇਂ ਤੇ ਇਸ ਮੰਦਿਰ ਨੂੰ ਵੀ ਮਸਜਿਦ ਬਣਾ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਹਿੰਦੂ ਧਰਮ ਗੁਰੂਆਂ ਨੇ ਸੰਪਰਕ ਕੀਤਾ। ਉਹ ਸੰਪਰਕ ਜਦੋਂ ਕੀਤਾ, ਉਸ ਸੰਪਰਕ ਕਰਨ ਤੇ ਉਹਨਾਂ ਨੇ ਕਿਹਾ ਕਿ ਇਹ ਸਾਡਾ ਮੰਦਿਰ ਸੀਗਾ, ਜਿਹੜਾ ਇਹ ਮੰਦਿਰ ਆ ਇਹਨੂੰ ਮਸਜਿਦ ਬਣਾ ਦਿੱਤਾ ਗਿਆ। ਉਹਨਾਂ ਨੇ ਆਪਣੀ ਕਚਹਿਰੀ ਵਿੱਚ ਮੁਸਲਿਮ ਧਰਮ ਗੁਰੂਆਂ ਨੂੰ ਬੁਲਾਇਆ। ਉਹਨਾਂ ਨੂੰ ਪੁੱਛਿਆ ਗਿਆ ਕਿ ਦੱਸੋ ਵੀ ਤੁਸੀਂ ਕੀ ਕੀ ਕਹਿਣਾ ਚਾਹੋਗੇ ਇਸ ਵਿਵਾਦ ਤੇ। ਉਹਨਾਂ ਨੇ ਕਿਹਾ ਕਿ ਤੁਸੀਂ ਖੁਦਾਈ ਕਰਵਾ ਲਓ, ਜੇ ਇਹਨਾਂ ਦਾ ਸ਼ਿਵਲਿੰਗ ਨਿਕਲ ਆਉਂਦੇ ਆ ਤਾਂ ਇਹਨਾਂ ਦਾ ਮੰਦਿਰ ਆ, ਨਹੀਂ ਤਾਂ ਮਸਜਿਦ ਤੇ ਹੈਗੀ ਆ। ਇਹ ਲਾਸਟ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਕਾਰਜਕਾਲ ਦੇ ਵਿੱਚ ਇਹਦੀ ਖੁਦਾਈ ਕਰਾਈ ਗਈ ਤੇ ਦੁਬਾਰਾ ਇਹਦੇ ਅੰਦਰ ਸ਼ਿਵਲਿੰਗ ਨਿਕਲੇ, ਜਿਹੜੇ ਕਿ ਗਿਆਨ ਵਿਆਪੀ ਵਾਂਗੂ ਇਹ ਵੀ ਦਫਨਾ ਦਿੱਤੇ ਗਏ ਸੀਗੇ। ਇਹ ਵੀ ਇੱਥੋਂ ਇਹਦਾ ਵੀ ਨੁਕਸਾਨ ਕਰ ਦਿੱਤਾ ਗਿਆ ਸੀਗਾ, ਪਰ ਇਹ ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਖੜਕ ਸਿੰਘ ਜੀ ਦੇ ਟਾਈਮ ਤੇ ਇਹਦੀ ਦੁਬਾਰਾ ਰੈਨੋਵੇਸ਼ਨ ਹੋਈ ਤੇ ਇਹ ਮੰਦਿਰ ਜਿਹੜਾ ਦੁਬਾਰਾ ਹੋਂਦ ਵਿੱਚ ਆਇਆ।
ਕੀ ਕਹਿਣਾ ਚਾਹੋਗੇ ਅੱਜ ਇਤਿਹਾਸਿਕ ਦਿਨ ਤੇ, ਇੱਕ ਛੋਟਾ ਜਿਹਾ ਮੈਸੇਜ?
ਮੈਂ ਇਹੋ ਕਹਿਣਾ ਚਾਹਾਂਗਾ ਕਿ ਨੌਜਵਾਨ ਕੁਝ ਸ਼ਿਵ ਜੀ ਨੂੰ ਭੰਗ ਦੇ ਨਾਲ ਜੋੜ ਕੇ ਵੇਖਦੇ ਆ, ਬਟ ਮੈਂ ਇਹ ਕਹਿਣਾ ਚਾਹਾਂਗਾ ਕਿ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ। ਕਿਸੇ ਇਤਿਹਾਸ 'ਚ ਨਹੀਂ ਲਿਖਿਆ ਗਿਆ ਕਿ ਸ਼ਿਵ ਜੀ ਜਿਹੜੇ ਆ ਉਹ ਭੰਗ ਪੀਂਦੇ ਸੀਗੇ। ਜੇਕਰ ਕਿਤੇ ਲਿਖਿਆ ਗਿਆ ਤਾਂ ਮੈਨੂੰ ਲਿਆ ਕੇ ਦੱਸ ਦਿਓ, ਮੈਂ ਉਹਨਾਂ ਦੇ ਸਾਹਮਣੇ ਬਹਿ ਕੇ ਪੀਵਾਂਗਾ। ਅਦਰਵਾਈਜ਼ ਕਿਤੇ ਨਹੀਂ ਲਿਖਿਆ ਗਿਆ। ਸਿਰਫ ਇੱਕ ਇਹ ਅੱਜ ਕੱਲ੍ਹ ਦੇ ਦੁਕਾਨਦਾਰਾਂ ਨੇ, ਅੱਜ ਕੱਲ੍ਹ ਦੇ ਜਿਹੜੇ ਢੋਂਗੀ ਨੇ, ਉਹਨਾਂ ਲੋਕਾਂ ਨੇ ਕਹਿ ਦਿੱਤਾ ਕਿ ਸ਼ਿਵ ਜੀ ਭੰਗ ਪੀਂਦੇ ਸੀ, ਉਹਨਾਂ ਨੂੰ ਉਹਨਾਂ ਨਾਲ ਜੋੜ ਕੇ ਸ਼ਿਵ ਜੀ ਨੂੰ ਜਿਹੜਾ ਭੰਗ ਆ ਉਹ ਸ਼ਿਵ ਜੀ ਦਾ ਪ੍ਰਸ਼ਾਦ ਬਣਾਤਾ। ਬਟ ਐਦਾਂ ਦਾ ਕਿਤੇ ਕੁਛ ਨਹੀਂ ਹੈਗਾ। ਇਸ ਕਰਕੇ ਨਸ਼ੇ ਤੋਂ ਦੂਰ ਰਹੋ ਔਰ ਭੋਲੇਨਾਥ ਦੇ ਐਕਚੁਅਲ 'ਚ ਭਜਨ ਕਰੋ। ਐਕਚੁਅਲ 'ਚ ਜੋ ਉਹਨਾਂ ਦੇ ਵੱਲੋਂ ਦਿੱਤੇ, ਮਤਲਬ ਉਹਨਾਂ ਉਹਨਾਂ ਦੀ ਸ਼ਰਧਾ ਸੁਮਨ ਅਰਪਿਤ ਕਰੋ, ਪਰ ਭੰਗ ਨਾਂ ਦੀ ਚੀਜ਼, ਨਸ਼ੇ ਤੋਂ ਦੂਰ ਰਹੋ।
ਗੱਲਬਾਤ ਲਈ ਬਹੁਤ ਬਹੁਤ ਧੰਨਵਾਦ। ਇਹ ਸਨ ਕਲਾਨੌਰ ਤੋਂ ਵਿਜ ਸਾਹਿਬ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇਹ ਆਫਿਸ ਲੱਗ ਰਿਹਾ ਵਾ, ਆਪਾਂ ਟਰਾਈ ਕਰਦੇ ਹਾਂ ਜੇ ਮੰਦਿਰ ਕਮੇਟੀ ਦੇ ਪ੍ਰਧਾਨ ਅਮਰਜੀਤ ਖੁੱਲਰ ਜੀ ਜਿਹੜੇ ਆ, ਬਹੁਤ ਇੱਕ ਪਿਆਰੀ ਸ਼ਖਸੀਅਤ ਨੇ ਅਮਰਜੀਤ ਖੁੱਲਰ ਜੀ, ਆਪਾਂ ਇਹਨਾਂ ਨਾਲ ਵੀ ਗੱਲ ਕਰਨੇ ਆ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਸ਼ਿਵਰਾਤਰੀ ਦੇ ਇਸ ਇਤਿਹਾਸਿਕ, ਇਸ ਇੱਕ ਬਹੁਤ ਵੱਡੇ ਦਿਨ ਤੇ?
ਮੈਂ ਪਹਿਲਾਂ ਤੇ ਸ਼ਿਮ ਸ਼ਿਵਾਲਾ ਮੰਦਰ ਸ਼ਿਵਾਲਾ ਸ਼ਿਵ ਜੀ ਮਹਾਰਾਜ ਕਮੇਟੀ ਵੱਲੋਂ ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਆਇਆਂ ਨੂੰ ਕਿ ਤੁਸੀਂ ਸਾਡੇ ਮੰਦਰ ਦੀ ਪੂਰੇ ਵਿਸ਼ਵ ਜਿਹੜੀ ਆ ਭਗਵਾਨ ਦਾ ਜਿਹੜੀ ਆ ਪੂਰੇ ਪ੍ਰਚਾਰ ਕਰਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸ਼ਿਵ ਮੰਦਰ ਦੇ ਅੱਜ ਹਰ ਸਾਲ ਦੀ ਤਰ੍ਹਾਂ ਇਸ ਮੇਲਾ ਜਿਹੜਾ ਬੜੇ ਸੁੰਦਰ ਢੰਗ ਨਾਲ ਲੱਗਦਾ ਔਰ ਬੜੀ ਬੜੀ ਦੂਰੋਂ ਸੰਗਤਾਂ ਆਉਂਦੀਆਂ ਨੇ ਔਰ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਕਮੇਟੀ ਵੱਲੋਂ ਲੋਕਾਂ ਦੇ ਆਉਣ 'ਤੇ ਹਰ ਚੀਜ਼ ਦੀ ਇੱਥੇ ਸਹੂਲਤ ਦਿੱਤੀ ਹੈ। ਨਵੇਂ ਹਾਲ ਬਣੇ ਨੇ, ਲੰਗਰਾਂ ਦਾ ਪ੍ਰਬੰਧ ਆ, ਬਹਿਣ ਦਾ ਪ੍ਰਬੰਧ ਆ, ਸਾਹਮਣੇ ਪਾਰਕ ਆ, ਉੱਥੇ ਪ੍ਰਬੰਧ ਆ। ਦੋ ਆਪਾਂ ਪਾਰਟ ਕੀਤੇ ਨੇ, ਇੱਕ ਬਾਜ਼ਾਰ ਦਾ, ਇੱਕ ਘਰ ਦਾ, ਅਤੇ ਸਾਰੇ ਲੋਕ ਬੜੇ ਸ਼ਾਂਤੀਪੂਰਵਕ ਇੱਥੇ ਢੰਗ ਨਾਲ ਰਹਿ ਰਹੇ, ਮੇਲਾ ਦੇਖ ਰਹੇ ਨੇ ਔਰ ਸਵੇਰ ਤੋਂ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਆ ਸੰਗਤ ਆਈ ਆ ਅਤੇ ਲਾਈਨਾਂ ਲੱਗੀਆਂ ਲੰਮੀ ਲੰਮੀ, ਦੇਖ ਹੀ ਰਹੇ ਹੋ। ਅਤੇ ਭਗਵਾਨ ਦੀ ਬੜੀ ਕਿਰਪਾ, ਜਿਹੜਾ ਇੱਕ ਸਾਲ ਆਉਂਦਾ ਦੂਜੇ ਸਾਲ ਉਹ ਆਪਣੇ ਆਪ ਹੀ ਆ ਜਾਂਦਾ ਕਿਉਂਕਿ ਉਹਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਅਤੇ ਇਸ ਟਾਈਮ ਕਲਾਨੌਰ ਦਾ ਨਾਂ ਜਿਹੜਾ ਨਾ, ਸਾਡੇ ਕਲਾਨੌਰ ਦਾ ਨਾਂ ਗੁਰਦਾਸਪੁਰ ਦੇ ਹੈ, ਉਹ ਤਾਂ ਇੱਕ ਸ਼ਿਵਾਂ ਦੇ ਮੰਦਰ ਕਰਕੇ ਹੈ। ਅਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵੀ ਕੋਈ ਆਏ ਉਹਦੀ ਭਗਵਾਨ ਆਸ ਮੁਰਾਦ ਪੂਰੀ ਕਰੇ ਅਤੇ ਆਉਂਦੇ ਸਾਲ ਫਿਰ ਇੱਥੇ ਆਏ ਅਤੇ ਆਣ ਕੇ ਲੰਗਰ ਸ਼ੰਗਰ ਲਾਏ, ਨਾਲ ਲੋਕਾਂ ਨੂੰ ਖਵਾਏ, ਨਾਲੇ ਆਪ ਖਾਏ। ਅਤੇ ਮੈਂ ਤਾਂ ਅੱਜ ਸ਼ਿਵਰਾਤਰੀ ਦੇ ਮੌਕੇ 'ਤੇ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਭਾਰਤ ਵਾਸੀਆਂ ਨੂੰ, ਪੂਰੇ ਵਿਸ਼ਵ ਨੂੰ ਵਧਾਈ ਦਿੰਦਾ ਕਿ ਮਹਾਰਾਜ ਕਿਰਪਾ ਕਰੇ, ਆਉਂਦਾ ਸਾਲ ਫਿਰ ਚੰਗੀ ਤਰ੍ਹਾਂ ਆਵੇ ਅਤੇ ਲੋਕੀ ਹੱਸ ਖੇਡਦੇ ਇੱਥੇ ਫਿਰ ਆਉਣ ਅਤੇ ਰੌਣਕਾਂ ਲੱਗਣ। ਇਹਦੇ ਨਾਲ ਮੈਂ ਕਹਿੰਦਾ ਜੈ ਸ਼ੰਕਰ।
ਸੋ ਇਹ ਸਨ ਮੰਦਰ ਕਮੇਟੀ ਕਲਾਨੌਰ ਦੇ ਪ੍ਰਧਾਨ ਅਮਰਜੀਤ ਖੁੱਲਰ ਜੀ, ਜਿਨ੍ਹਾਂ ਨੇ ਸਾਰਿਆਂ ਨੂੰ ਅੱਜ ਮਹਾ ਸ਼ਿਵਰਾਤਰੀ ਦੇ ਇਸ ਪਰਵ ਦੀ ਵਧਾਈ ਦਿੱਤੀ ਆ। ਔਰ ਇੱਥੇ ਮੈਂ ਦੁਨੀਆ ਦੇ ਵਿੱਚ ਸਾਰੇ ਸ਼ਿਵ ਭਗਤਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਤਿਹਾਸਿਕ ਜਗ੍ਹਾ ਵਾ ਔਰ ਬਹੁਤ ਇਹਦਾ ਵੱਡਾ ਮਹੱਤਵ ਆ। ਖਾਸ ਤੌਰ ਤੇ ਇਸ ਸਾਲ ਜਿਹੜੀ ਇੱਕ ਗੱਲ ਸਭ ਤੋਂ ਵੱਡੀ ਨਜ਼ਰ ਆਈ ਆ ਕਿ ਮੰਦਰ ਕਮੇਟੀ ਵੱਲੋਂ ਬਹੁਤ ਜ਼ਿਆਦਾ ਡਿਵੈਲਪਮੈਂਟ ਕਰਵਾਈ ਗਈ ਆ, ਵੱਡੇ ਵੱਡੇ ਹਾਲ ਬਣੇ ਆ ਔਰ ਵਧੀਆ ਲੰਗਰ ਦਾ ਪ੍ਰਬੰਧ ਵਾ, ਸੁਰੱਖਿਆ ਨੂੰ ਲੈ ਕੇ ਵੀ ਕੜੇ ਪ੍ਰਬੰਧ ਜਿਹੜੇ ਆ ਜ਼ਿਲ੍ਹਾ ਪੁਲਿਸ ਵੱਲੋਂ ਇੱਥੇ ਕੀਤੇ ਗਏ ਆ। ਮੈਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਔਰ ਜਰਨਲਿਸਟ ਰੋਹਿਤ ਭਾਰਦਵਾਜ ਦੇ ਨਾਲ ਕਲਾਨੌਰ ਸ਼ਿਵ ਮੰਦਰ ਤੋਂ ਤੁਹਾਡਾ ਆਪਣਾ ਰਜੇਸ਼ ਪੰਡਤ, ਧੰਨਵਾਦ।